Satnam Waheguru.
Satnam Waheguru, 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 Satnam
ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਮੁੱਚੀ ਸੰਗਤ ਜੋ ਘਿਓ ਨਾਲ ਆਈ ਹੈ ਤੇ ਜੋ ਅੱਗੋਂ ਰਾਜਸਥਾਨ ਦੀ ਤੇ ਪੰਜਾਬ ਦੀ ਜਿੰਨੀ ਵੀ ਆਪ ਜੀ ਇੱਥੇ ਹਰ ਸਾਲ ਗੁਰੂ ਘਰ ਜਿਹੜੀ ਰਸਦ ਜਾਂਦੀ ਹੈ, ਸਾਲਾਨਾ ਘਿਓ, ਖੰਡ, ਦਾਲਾਂ ਇਤਿਆਦਿ, ਉਹਦੇ ਵਿੱਚ ਤੁਸੀਂ ਤਨ ਮਨ ਧਨ ਕਰਕੇ ਤਾਂ ਯੋਗਦਾਨ ਪਾਉਂਦੇ ਹੀ ਹੋ। ਸਭ ਤੋਂ ਵੱਡੀ ਖੁਸ਼ੀ ਉਦੋਂ ਹੁੰਦੀ ਜਦੋਂ ਤੁਸੀਂ ਪੰਜਾਬ ਚੋਂ ਨਿਕਲਦੇ ਰਾਜਸਥਾਨ ਦੇ ਵਿੱਚ ਵੜਦਿਆਂ ਸਾਰੀ ਰਾਜਸਥਾਨ ਦੀ ਸਮੁੱਚੀ ਸੰਗਤ ਜੀ ਆਇਆਂ ਕਰਦੀ ਹੈ ਸੰਗਤ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਗਤ ਨੂੰ, ਕਲਗੀਧਰ ਪਾਤਸ਼ਾਹ ਦੀ ਸੰਗਤ ਨੂੰ ਜੀ ਆਇਆਂ ਕਰਦੀ ਹੈ, ਜਲ ਪਾਣੀ ਛਕਾਉਂਦੀ ਹੈ। ਔਰ ਬੜੇ ਲੰਮੇ ਸਮੇਂ ਤੋਂ ਤਕਰੀਬਨ ਦੁਪਹਿਰ ਤੋਂ ਹੀ ਉਡੀਕ ਕਰਨ ਲੱਗ ਪੈਂਦੇ ਹੋ ਔਰ ਕਈ ਗੁਰਮੁਖ ਬਾਰ-ਬਾਰ ਫੋਨ ਲਾ ਕੇ ਪੁੱਛਦੇ ਨੇ, ਉਹਨਾਂ ਨੂੰ ਚਾਅ ਹੁੰਦਾ ਹੈ ਗੁਰੂ ਮਹਾਰਾਜ ਦੀ ਸੰਗਤ ਦੇ, ਉਹਨਾਂ ਦੀ ਸੇਵਾ, ਉਹਨਾਂ ਦੇ ਸੇਵਾਦਾਰਾਂ ਦਾ ਦਰਸ਼ਨ ਕਰਦੇ। ਰਾਜਸਥਾਨ ਦੀ ਸੰਗਤ ਪਿਛਲੇ ਚੌਦਾਂ ਸਾਲ ਤੋਂ ਪੰਦਰਾਂ ਸਾਲ ਤੋਂ ਲੰਗਰ ਸਾਹਿਬ ਦੇ ਨਾਲ ਬਾਬਾ ਦਰਸ਼ਨ ਸਿੰਘ ਸ਼ਾਹਪੀਣੀ ਵਿੱਚ ਮਹਾਰਾਜ ਨੇ ਸੇਵਾਦਾਰ ਬਣਾ ਕੇ ਵਿੱਚ ਵਿਚੋਲਾ ਬਣਾ ਕੇ ਤਾਰਿਆ। ਨਹੀਂ ਤੇ ਰਾਜਸਥਾਨ ਦੇ ਵਿੱਚੋਂ ਕਦੇ ਵੀ ਲੰਗਰ ਸਾਹਿਬ ਰਸਤਾ ਵਸਤਾ ਨਹੀਂ ਸੀ ਜਾਂਦਾ। ਹਾਂ, ਕੋਈ ਆਪਣੇ ਤੌਰ ਤੇ ਲੈ ਜਾਂਦਾ ਹੋਵੇ ਟ੍ਰੇਨ ਰਾਹੀਂ, ਕੋਈ ਆਪਣੀ ਗੱਡੀ ਰਾਹੀਂ, ਕੋਈ ਦੋ ਚਾਰ ਪੰਜ ਕੁਆਂਟਲ, ਕੁਛ ਕਹਿ ਨਹੀਂ ਸਕਦੇ, ਤਕਰੀਬਨ ਕਈ ਸੰਗਤਾਂ ਲੈ ਆਉਂਦੀਆਂ ਨੇ। ਪਰ ਸਮੁੱਚੇ ਰੂਪ ਵਿੱਚ ਐ ਟਰਾਲਿਆਂ ਦੇ ਰੂਪ ਵਿੱਚ, ਟਰੱਕਾਂ ਦੇ ਰੂਪ ਦੇ ਵਿੱਚ, ਅਨਾਜ ਦੇ ਰੂਪ 'ਚ, ਚਨਿਆਂ ਦੇ ਰੂਪ ਦੇ ਵਿੱਚ, ਸਰ੍ਹੋਂ ਦੇ ਰੂਪ ਦੇ ਵਿੱਚ, ਮੂੰਗੀ ਦੇ ਰੂਪ ਦੇ ਵਿੱਚ ਰਸਤਾ ਨਹੀਂ ਸੀ ਜਾਂਦੀ।
ਜਿਹੜੀਆਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ ਇਸ ਧਰਤੀ ਤੇ, ਇਥੋਂ ਦੇ ਵਸਨੀਕਾਂ ਤੇ, ਇਥੋਂ ਦੇ ਸਮੁੱਚੀ ਸੰਗਤ ਤੇ ਔਰ ਬਾਬਾ ਦਰਸ਼ਨ ਸਿੰਘ ਸ਼ਾਹ ਪੀਣੀ ਤੇ ਵਿਸ਼ੇਸ਼ ਤੌਰ ਤੇ, ਜਿਹੜੇ ਰਾਤ ਦਿਨ ਬੜੇ ਦੂਰ ਦਰਾਡੇ ਤੱਕ, ਤੁਸੀਂ ਮੰਨੋਗੇ ਨਹੀਂ, ਅਨੂਪਗੜ੍ਹ ਤੱਕ, ਅਨੂਪਗੜ੍ਹ ਤੋਂ ਵੀ ਅੱਗੋਂ ਤੱਕ, ਜਿੱਥੋਂ ਇਹਨਾਂ ਨੂੰ ਗਾਂਹ ਤੋਂ ਗਾਂਹ ਕੋਈ ਲੱਭ ਜਾਵੇ, ਰਿਸ਼ਤੇਦਾਰੀਆਂ ਭਾਲ ਲੈਂਦੇ ਨੇ ਬੰਦੇ ਦੀ। ਜਿਹਦੇ ਕੋਲ ਜਾਂਦੇ ਨੇ, ਭਾਈ ਤੂੰ ਰਿਸ਼ਤੇਦਾਰ ਹੈ ਕੋਈ, ਪੰਜ ਸੱਤ ਬੋਰੀਆਂ ਕਰਾ, ਉਹਦੇ ਕੋਲ ਜਾ ਕੇ ਤੂੰ ਅੱਗੇ ਕਰਾ। ਬਹੁਤ ਵੱਡੀ ਘਾਲਣਾ ਇਹਨਾਂ ਦੀ, ਬਹੁਤ ਵੱਡੀ ਉਮਰ ਦੇ ਮੁਤਾਬਕ। ਔਰ ਇੱਕ ਬੇਨਤੀ ਕਰਾਂ, ਬਿਲਕੁਲ ਸੱਚਾ ਬਚਨ ਜੀ, ਔਰ ਸਭ ਤੋਂ ਸਿਰੇ ਦੀ ਗੱਲ ਇਹਨਾਂ 'ਚ ਇਹ ਹੈ ਕਿ ਇਮਾਨਦਾਰੀ ਸਿਰੇ ਦੀ, ਸਿਰੇ ਦੀ ਇਮਾਨਦਾਰੀ। ਇਮਾਨਦਾਰੀ ਗੁਰੂ ਘਰ ਦੇ ਵਿੱਚ ਸਾਡੇ ਨਾ ਕਾਰ ਸੇਵਾ 'ਚ ਦੋ ਸ਼ਬਦ ਵਰਤੇ ਜਾਂਦੇ ਆ, ਕਹਿੰਦੇ ਉਹੀ ਕਾਮਯਾਬ ਆ ਜਿਹੜਾ ਮਾਈ ਤੇ ਮਾਇਆ ਤੋਂ ਬਚ ਗਿਆ। ਕਾਰ ਸੇਵਾ ਦੀ, ਕਾਰ ਸੇਵਾ ਦਾ ਪਹਿਰਾ ਹੀ ਇਹੋ ਜਿਹਾ, ਕਹਿੰਦੇ ਇੱਥੇ ਦੋ ਚੀਜ਼ਾਂ ਪ੍ਰਭਾਵ ਪਾਉਂਦੀਆਂ ਨੇ। ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ, ਇਹ ਗੁਰਮੁਖ ਰੂਹ ਹੈ। ਇਹਨਾਂ ਦਾ ਤਕਰੀਬਨ ਰਾਤ ਨੂੰ ਸਵਾ ਬਾਰਾਂ, ਸਾਢੇ ਬਾਰਾਂ ਦਾ ਨਿਤਨੇਮ ਹੈ ਮਹਾਰਾਜ। ਇੰਨੀ ਗੁਰਮੁਖ ਰੂਹ ਹੈ, ਭਜਨ ਬੰਦਗੀ 'ਚ ਬੈਠ ਜਾਂਦੇ। ਮੈਂ ਅੱਜ ਤੋਂ ਦਸ ਬਾਰਾਂ ਸਾਲ ਪੁਰਾਣੀ ਗੱਲ ਹੈ, ਮੈਨੂੰ ਉਹਨਾਂ ਦੇ ਘਰੇ ਹਫ਼ਤਾ ਹਫ਼ਤਾ ਦਸ ਦਸ ਦਿਨ ਰਹਿਣ ਦਾ ਮੌਕਾ ਮਿਲਦਾ ਸੀ। ਇਹਨਾਂ ਨੇ ਰਾਤ ਨੂੰ ਆਪਣਾ ਚਾਹੇ ਦਸ ਵਜੇ ਆਉਣਾ, ਚਾਹੇ ਗਿਆਰਾਂ ਵਜੇ, ਬਸ ਬਾਰਾਂ ਇੱਕ ਵਜੇ ਫਿਰ ਇਹਨਾਂ ਨੇ ਚੌਂਕੜਾ ਮਾਰ ਕੇ ਆਪਣਾ ਸਾਵਧਾਨ ਹੋ ਜਾਣਾ ਇਸ਼ਨਾਨ ਕਰਕੇ, ਔਰ ਸਵੇਰੇ ਚੱਲ ਸੋ ਚੱਲ ਸਾਰਾ ਦਿਨ ਫਿਰ ਸੇਵਾ ਦਿੱਤੀ। ਉਦੋਂ ਅਜੇ ਸੇਵਾ ਦੀ ਸ਼ੁਰੂਆਤ ਹੋਈ ਸੀ ਤੇ ਉਦੋਂ ਸਾਨੂੰ ਆਉਣਾ ਪੈਂਦਾ ਸੀ ਤੇ ਰਹਿਣਾ ਵੀ ਪੈਂਦਾ ਸੀ। ਤੇ ਹੁਣ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਇਹਨਾਂ ਨੇ ਪਿੰਡ ਪਿੰਡ ਦਰਸ਼ਨ ਸਿੰਘ ਸ਼ਾਹ ਪੀਣੀ ਪੈਦਾ ਕਰ ਦਿੱਤੇ ਨੇ, ਪਿੰਡ ਪਿੰਡ। ਹੁਣ ਅਨੇਕਾਂ, ਜੇ ਮੈਂ ਨਾਂ ਲੈਣ ਲੱਗਾ ਨਾ ਤਾਂ ਸ਼ਾਇਦ ਮੈਨੂੰ ਲੱਗਦਾ ਇੱਕ ਘੰਟਾ ਲੱਗ ਜੇ, ਇੰਨੇ ਸੇਵਾਦਾਰ ਇੰਨੇ ਪਿੰਡਾਂ ਦੇ ਵਿੱਚ ਇਹਨਾਂ ਨੇ ਬਣਾ ਦਿੱਤੇ ਨੇ। ਸਾਰੇ ਇਮਾਨਦਾਰੀ ਨਾਲ, ਵਫਾਦਾਰੀ ਦੇ ਨਾਲ ਔਰ ਸਮਰਪਿਤ ਹੋ ਕੇ ਸੇਵਾ ਕਰਦੇ ਨੇ। ਸੋ ਮੈਂ ਆਪਣੇ ਵੱਲੋਂ, ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਮਹਾਂਪੁਰਖਾਂ ਵੱਲੋਂ ਆਪ ਦੀ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਹਾਂ ਔਰ ਬਾਬਾ ਦਰਸ਼ਨ ਸਿੰਘ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਇਹਨਾਂ ਨੇ ਹਰ ਸੇਵਾ ਵਿੱਚ ਯੋਗਦਾਨ ਪਾਉਂਦੇ ਨੇ, ਕਣਕ ਵਿੱਚ, ਝੋਨੇ ਵਿੱਚ, ਮੂੰਗੀ ਵਿੱਚ, ਸਰ੍ਹੋਂ ਵਿੱਚ, ਛੋਲਿਆਂ ਵਿੱਚ ਤੇ ਘਿਓ ਦੇ ਰੂਪ ਵਿੱਚ ਵੀ ਇਹਨਾਂ ਨੇ ਸੇਵਾ ਇਕੱਤਰ ਕੀਤੀ ਹੈ। ਅਹ ਨਾਲ ਅਮਨ ਬਜਾਜ ਤੇ ਝੁਰੜ ਖੇੜੇ ਦੀ, ਝੁਰੜ ਖੇੜੇ, ਝੁਰੜ ਖੇੜੇ ਦੀ ਮਨਜੀਤ ਸਿੰਘ ਹੋਣੀ ਕਾ।
ਝੋੜ ਖੜੇ ਬਾਬਾ ਜੀ, ਮਨਜੀਤ ਸਿੰਘ,
ਮੈਂ ਬੇਨਤੀ ਪਹਿਲਾਂ ਕਰ ਚੁੱਕਿਆ ਕਿ ਮੈਨੂੰ ਅਨੇਕਾਂ ਸਿੰਘਾਂ ਦੇ ਨਾਂ ਨਾਂ ਹੀ ਨਹੀਂ ਮਤਲਬ ਯਾਦ ਵਾ, ਸ਼ਕਲੋਂ ਪਤਾ ਹੈ।
ਔਰ ਉਹਨਾਂ ਦੇ ਰੂਪ ਰਾਹੀਂ ਇਹ ਸੰਗਤ ਸੇਵਾ ਇਕੱਤਰ ਕਰਦੀ ਹੈ ਔਰ ਹਰ ਸਾਲ ਐਰਕੀ ਵੀ ਇਹਨਾਂ ਨੇ ਘਿਓ ਦੀ ਸੇਵਾ ਇਕੱਤਰ ਕੀਤੀ ਹੈ ਔਰ ਵੱਧ ਚੜ੍ਹ ਕੇ ਕਰਦੇ ਨੇ। ਸੋ ਮਹਾਰਾਜ ਨੇ ਸੇਵਾ ਪ੍ਰਵਾਨ ਕਰੇ। ਇਹ ਜਿਹੜੀ ਸੇਵਾ ਗਈ ਹੈ ਅੱਜ, ਇਹ ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ ਇਹ ਤਕਰੀਬਨ ਤੀਹ ਟਰਾਲੇ ਨੇ ਜੀ,
ਬੋਲੇ ਸੋ ਨਿਹਾਲ।
ਉਨੱਤੀ ਟਰਾਲੇ ਰਸਤੇ ਦੇ ਤੇ ਤੀਹਵੇਂ ਟਰਾਲੇ ਦੇ ਵਿੱਚ ਜਿਹੜਾ ਹੈਗਾ ਸੀ ਆਪਣਾ ਮਟਰ ਦਾਣਾ, ਉਹ ਭੇਜਿਆ ਜੀ। ਫਰੋਜ਼ਨ ਮਟਰ ਦਾਣਾ ਕਢਾ ਕੇ ਉਹਨੂੰ ਫਰੀਜ਼ ਕਰਕੇ, ਡੀਪ ਫਰੀਜ਼ ਕਰਕੇ ਉਹ ਭੇਜਿਆ ਵਾ, ਜਿਹੜੀ ਕਿ ਤਿੰਨ ਚਾਰ ਮਹੀਨੇ ਉਹ ਕੰਮ ਆਏ, ਉਸ ਤੋਂ ਬਾਅਦ ਫਿਰ ਖਰੀਦਾ। ਇਹ ਵੀ ਇੱਕੋ ਸਿੰਘ ਨੇ ਸੇਵਾ ਕੀਤੀ ਹੈ। ਸੋ ਕਿਰਪਾ ਰੱਖੇ ਮਹਾਰਾਜ, ਬੇਅੰਤ ਕਿਰਪਾ ਵਰਤਾਉਂਦੇ ਨੇ ਕਲਗੀਧਰ ਪਾਤਸ਼ਾਹ। ਜੇ ਬਾਬਾ ਨਿਧਾਨ ਸਿੰਘ ਨੂੰ ਉਹਨਾਂ ਵਰ ਦਿੱਤਾ ਸੀ ਨਾ, ਨਿਧਾਨ ਸਿੰਘ ਹੱਥ ਤੇਰਾ ਤੇ ਖੀਸਾ ਮੇਰਾ। ਕਿਹੜਾ ਖੀਸਾ ਹੈ? ਆ ਜਿਹੜਾ ਸੰਗਤ, ਤੁਹਾਡੀਆਂ ਜੇਬਾਂ, ਤੁਹਾਡੇ ਘਰ, ਤੁਹਾਡੇ ਅਨਾਜ, ਇਹ ਮਹਾਰਾਜ ਦਾ ਖੀਸਾ ਹੈ। ਤੇ ਜਿਹੜੇ ਸੇਵਾਦਾਰ ਨੇ, ਇਹਨਾਂ ਦੇ ਜਿਹੜੇ ਹੱਥ ਨੇ, ਜਿਹੜਾ ਸੇਵਾਦਾਰ ਹੈ ਕਲਗੀਧਰ ਪਾਤਸ਼ਾਹ ਦਾ, ਉਹ ਜਿਹੜੇ ਹੱਥ ਨੇ ਉਹ ਕਲਗੀਧਰ ਪਾਤਸ਼ਾਹ ਦੇ ਹੱਥ ਨੇ, ਉਹ ਕਲਗੀਧਰ ਪਾਤਸ਼ਾਹ ਦੇ ਹੱਥ ਨੇ। ਤੇ ਜਾ ਕੇ ਮਹਾਰਾਜ ਕਿਰਪਾ ਕਰਦੇ ਨੇ, ਉਹ ਸੇਵਾਦਾਰਾਂ ਰਾਹੀਂ ਸੇਵਾ ਇਕੱਤਰ ਕਰਾ ਕੇ ਜਥੇਦਾਰਾਂ ਰਾਹੀਂ ਜ਼ਿੰਮੇਵਾਰਾਂ ਤੱਕ ਪਹੁੰਚਾਈ ਜਾਂਦੀ ਹੈ। ਅੱਗੇ ਲੰਗਰ 'ਚ ਵਰਤਦੀਆਂ ਨੇ, ਜਿੱਥੇ ਰਾਤ ਦਿਨ ਚੌਵੀ ਘੰਟੇ ਆ ਹੁਣ ਹੀ ਤਕਰੀਬਨ ਕਾਫੀ ਸੰਗਤ ਜਾ ਰਹੀ ਹੈ। ਬਾਬਾ ਦਰਸ਼ਨ ਸਿੰਘ ਜੀ ਦੀ ਸੱਤ ਤਰੀਕ ਤੋਂ ਸ਼ੁਰੂ ਹੋਈ ਹੈ ਸ਼ਾਇਦ, ਹੈ ਨਾ ਜੀ?
ਹਾਂਜੀ ਹਾਂਜੀ, ਅੱਠ ਸੌ ਯਾਤਰੀ ਜਾ ਰਹੇ।
ਅੱਠ ਸੌ ਯਾਤਰੀ ਜੀ ਮਤਲਬ ਜਾਣਾ ਹੈ ਪੰਜਾਂ ਚੌਦਾਂ ਤਰੀਕ ਤੱਕ ਹੈ।
ਹਾਂਜੀ ਹਾਂਜੀ।